ਵੀ ਨਾ ਸਕੀਮ ਸਬਸਿਡੀ ਦਾ ਤੁਹਾਨੂੰ ਮੇਨ ਦੱਸ ਦਿੰਦੇ ਆ ਹੁਣ।
ਹਾਂਜੀ।
ਜੂਨ ਮਹੀਨੇ ਚ ਆਊਗੀ ਜੀ ਆਪਣੇ ਸਕੀਮ ਸੀ ਆਰ ਐਮ, ਇਹ ਹੁੰਦੀ ਹੈ ਸੈਂਟਰ ਵੱਲੋਂ।
ਠੀਕ ਆ ਜੀ। ਠੀਕ ਆ ਜੀ।
ਉਸ ਤੋਂ ਬਾਅਦ ਅਗਸਤ ਮਹੀਨੇ ਚ ਆਉਂਦੀ ਹੈ ਸਵੈਮ।
ਸਵੈਮ।
ਇਹ ਦੋਵੇਂ ਤਕਰੀਬਨ ਇਕੱਠੀਆਂ ਹੀ ਚੱਲ ਪੈਂਦੀਆਂ।
ਸਵੈਮ ਦੇ ਵਿੱਚ ਆਪਣੀਆਂ ਇਹ ਚੀਜ਼ਾਂ ਹੋ ਜਾਂਦੀਆਂ ਨੇ, ਲੇਜ਼ਰ ਹੋ ਗਿਆ, ਜਿਵੇਂ ਹੋਰ ਹੋ ਗਿਆ, ਮੈਟਿਕ ਪਲਾਂਟਰ ਹੋ ਗਿਆ, ਆਲੂ ਨਾਲ ਰਿਲੇਟਡ ਜਿੰਨੇ ਵੀ ਪ੍ਰੋਡਕਟ ਨੇ ਸਾਰੇ, ਹਨਾ ਜੀ, ਇੰਪਲੀਮੈਂਟ ਉਹ ਚ ਆਉਂਦੇ ਨੇ।
ਹਾਂਜੀ ਹਾਂਜੀ। ਠੀਕ ਆ ਜੀ।
ਤੇ ਜਿਹੜਾ ਸੀ ਆਰ ਐਮ ਹੁੰਦੀ ਹੈ, ਇਹ ਚ ਆਪਣੇ ਪਰਾਲੀ ਨਾਲ ਰਿਲੇਟਡ ਆਉਂਦੇ ਨੇ।
ਠੀਕ ਆ ਜੀ। ਠੀਕ ਆ ਵੀਰੇ, ਓਕੇ ਜੀ। ਬਾਈ ਇਹਨਾਂ ਨੂੰ ਮੁਬਾਰਕਾਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਬਾਈ ਇਹਨਾਂ ਨੇ ਇੱਕ ਹੋਰ ਮਸ਼ੀਨ ਸੇਲ ਕੀਤੀ ਹੈ ਜੀ, ਜਿਹਨੂੰ ਆਪਾਂ ਨਮੈਟਿਕ ਪਲਾਂਟਰ ਕਹਿੰਦੇ ਆ। ਹੋਰ ਸਭੇ ਬਾਈ ਠੀਕ ਆ?
ਹੋਰ ਜੱਗੂ, ਤੈਨੂੰ ਕਿਹਾ ਤਾ ਨਾ ਵੀ ਉਹ ਜਾਣੀ ਅੱਜ।
ਵਧੀਆ ਵਧੀਆ। ਹਾਂ ਹਾਂ, ਠੀਕ ਆ, ਠੀਕ ਆ।
ਹਾਂ ਬਾਤ ਚੱਲੀ ਆ, ਦੇਖ ਲੈ ਹੈਂ। ਉਹ ਮੇਰਾ ਹੂੰ ਮੱਕੀ ਵਾਲੀ, ਇਹਦੇ ਨਾਲ ਰਾਇਆ ਬੀਜ ਲਿਆ, ਮੱਕੀ ਬੀਜ ਲਿਆ, ਦਾਲਾਂ ਦੂਲਾਂ ਆਪਣੀਆਂ
ਮੱਕੀ ਵਾਲੀ ਮਸ਼ੀਨ, ਠੀਕ ਆ, ਠੀਕ ਆ। ਮਤਲਬ ਕਿ ਦਾਣੇਦਾਰ ਫਸਲਾਂ ਸਾਰੀਆਂ ਬੀਜ ਦਿੰਦੀ ਆ, ਸਰੋਂ ਵਗੈਰਾ।
ਸਾਰੀਆਂ ਬੀਜਾਂ। ਮੱਕੀ ਦੇ ਥੱਲੇ ਦਾਣਾ, ਹਾਂ, ਮੱਕੀ ਤੇ ਥੱਲੇ ਦਾਣਾ ਹੋਊ, ਉਹ ਬੀਜਣਾ, ਠੀਕ ਹੈ।
ਹਾਂ ਠੀਕ ਆ, ਠੀਕ ਆ, ਠੀਕ ਆ ਜੀ, ਠੀਕ ਆ। ਤੇ
ਇਹ ਚੱਲੀ ਆਪਣੇ ਇੱਧਰ ਮੋਰਿੰਡੇ ਲਾਗੇ, ਪਿੰਡ ਦਾ ਨਾਂ ਪਤਾ ਨਹੀਂ, ਮਾਛੀਵਾੜੇ ਤੋਂ ਪੂਰਾ।
ਮਾਛੀਵਾੜਾ ਏਰੀਏ 'ਚ, ਮਾਛੀਵਾੜਾ। ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ, ਦੇ ਦੀ ਮਸ਼ੀਨ ਅੱਜ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਇਹ ਜਿਹੜੀ ਆਪਾਂ ਨੇ ਕੱਲ ਵੀ ਵੀਡੀਓ ਪਾਈ ਸੀ ਸੀ ਜਿਹੜਾ ਨਵਾਂ ਮਾਡਲ ਆਇਆ ਜੀ ਆਪਣਾ।
ਹਾਂ, ਉਹੀ ਆ, ਉਹੀ ਆ ਜੀ ਮਸ਼ੀਨ ਦਾ ਮਾਡਲ, ਨਵਾਂ ਮਾਡਲ। ਹਾਂਜੀ ਹਾਂਜੀ।
ਠੀਕ ਆ, ਠੀਕ ਆ ਜੀ। ਚਲੋ ਵਧੀਆ ਬਾਈ, ਅੱਜ ਬਾਈ ਇਹਨਾਂ ਨੇ ਦੋ ਤਿੰਨ ਸੌਦੇ ਕਰਤੇ, ਇੱਕ ਦੋ ਰੋਟਾਵੇਟਰ ਦੇ ਦਿੱਤੇ।
ਬਸ ਇਦਾਂ ਹੀ ਹੈ ਜੀ, ਕੋਈ ਗੱਲ।
ਚਲੋ ਆਈ ਦੇਣਾ, ਠੰਡ ਕਰਕੇ ਫਰਕ ਸੀਗਾ ਬਾਈ।
ਅਹ ਪਹਿਲਾਂ ਠੰਡ ਕਰਕੇ ਜ਼ਿਮੀਦਾਰ ਵੀ ਨਹੀਂ ਸੀ ਆਉਂਦਾ, ਹੁਣ ਹੁਣ ਹਾਂਜੀ ਹਾਂ, ਹੁਣ ਚੱਲਿਆ ਇਸ ਚੀਜ਼।
ਬਿਲਕੁਲ ਜੀ, ਬਿਲਕੁਲ। ਠੀਕ ਆ, ਠੀਕ ਆ ਬਾਈ।
ਬਾਕੀ ਹੁਣ ਮੱਕੀ ਦੀ ਬਿਜਾਈ ਵੀ ਆ ਗਈ ਮੂਹਰੇ।
ਹਾਂਜੀ, ਮੱਕੀ ਦੀ ਬਿਜਾਈ ਸ਼ੁਰੂ ਆ ਜੀ ਅੱਗੇ ਜਾ ਕੇ।
ਹਾਂ, ਮੱਕੀ ਦੀ ਹੁਣ ਬਿਜਾਈ ਆ ਹਫ਼ਤੇ ਚੱਲ ਪੈਣੀ ਆ, ਅਗਲੇ ਹਫ਼ਤੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਤੇ ਬਸ ਹੁਣ ਫਿਰ ਇਹਨਾਂ ਚੀਜ਼ਾਂ ਦਾ ਜ਼ੋਰ ਹੁੰਦਾ ਹੀ ਆ ਜੀ।
ਮਾੜੀ ਦਈਏ ਬਾਈ ਮਸ਼ੀਨ ਬਾਰੇ ਜਾਣਕਾਰੀ, ਆ ਜਾਓ ਬਾਈ ਨਾਲ ਵੀ ਕਰਾਉਣੇ ਤੁਹਾਡੀ ਗੱਲਬਾਤ।
ਹਾਂ,
ਲਓ ਜੀ ਬਾਈ, ਆਹ ਮਸ਼ੀਨ ਆ, ਇਹਦੇ 'ਚ ਬਾਈ ਕਹਿੰਦਾ ਹੁਣ ਇੱਕ ਦੋ ਇੱਕ ਦੋ ਬਦਲਾਅ ਕਰੇ ਨੇ ਇਹਨਾਂ ਨੇ। ਆ ਲਓ ਜੀ, ਤੇ ਆਹ ਟਾਇਰ ਬਾਈ ਹੁਣ ਇਹਨਾਂ ਨੇ ਪਿੱਛੇ ਕੀਤੇ ਨੇ, ਹਨਾ ਜੀ?
ਹੁਣ ਟਾਇਰ ਪਿੱਛੇ ਕਰਤੇ ਮਾਡਲ
ਠੀਕ ਹੈ ਜੀ। ਕੋਈ ਹੋਣਾ ਬਾਈ ਕੰਪਨੀ ਨੂੰ ਫਰਕ ਲੱਗਿਆ ਹੋਣਾ, ਹਨਾ?
ਕੋਈ ਲੱਗਿਆ ਹੋਊ।
ਠੀਕ ਹੈ ਜੀ।
ਮਾਡਲ ਆਪਣਾ ਉਹ ਵੀ ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਚੱਲਦਾ, ਕੋਈ ਐਂ ਕਿਸੇ ਗੱਲੋਂ ਕੋਈ ਉਹ ਕੰਪਲੇਂਟ ਨਹੀਂ ਉਹਦੇ ਵਿੱਚ।
ਵੈਸੇ ਉਹ ਵੀ, ਹਾਂ ਜੀ, ਉਹ ਵੀ ਵੱਟ ਵਧੀਆ ਬਣਾਉਂਦੀ ਸੀ। ਠੀਕ ਹੈ ਜੀ, ਠੀਕ ਆ। ਲਓ ਜੀ, ਇੱਕ ਟਾਇਰ ਉੱਧਰ, ਇੱਕ ਪਰੇ ਆ। ਆ ਇੱਥੇ ਦਾ ਆਹ ਬਾਈ ਗੇਅਰ ਉਰੇ ਹੈ ਨਾ ਇਹਦਾ?
ਹਾਂਜੀ, ਇਹ ਗੇਅਰ ਬਾਕਸ ਆ ਜੀ।
ਠੀਕ ਹੈ ਜੀ, ਆਹ ਗੇਅਰ ਆ ਬਾਈ ਉਰੇ।
ਇੱਥੋਂ ਅਹ, ਮਤਲਬ ਬੀਜ ਦੀ ਸੈਟਿੰਗ ਹੋ ਜਾਂਦੀ ਹੈ, ਜਿੱਥੇ ਜਿੰਨੀ ਦੂਰੀ ਤੇ ਚਾਹੁੰਦਾ ਬੰਦਾ ਉਹਨਾਂ ਦੂਰੀ ਤੇ ਹੋ ਜਾਂਦਾ।
ਠੀਕ ਆ ਜੀ। ਉਰੇ ਤਾਂ ਬਾਈ ਆਪਾਂ ਬੀਜ ਦੀ ਸੈਟਿੰਗ ਕਰ ਸਕਦੇ ਆ।
ਆਪਣੇ ਕੋਲ ਅੱਗੇ ਟਾਇਰ ਵਾਲੀ ਵੀ ਚੱਲਦੀ ਹੈ ਵੀਰ, ਤੇ ਆਹ ਪਿੱਛੇ ਟਾਇਰ ਵਾਲੀ ਵੀ।
ਤੇ ਠੀਕ ਹੈ ਜੀ।
ਹੁਣ
ਲਓ ਜੀ, ਆਹ ਵੀ ਇਹਨਾਂ ਨੇ ਮਸ਼ੀਨ ਲਈ ਆ।
ਇਹ ਦੋ ਹੀ ਹੋ ਗਈ, ਇਹ ਵੀ ਯਾਨੀ ਕਿ ਆਪਾਂ ਦੋਹਾਂ ਦਾ ਰਿਵਿਊ ਲੈਣਾ ਵੀ। ਪਹਿਲਾਂ ਨਹੀਂ ਜਿਹੜੇ ਅੱਗੇ ਟਾਇਰਾਂ ਵਾਲੀ, ਉਹ ਵੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ, ਯਾਨੀ ਕਿ ਆਪਾਂ ਨੂੰ ਸ਼ਕਤੀਮਾਨ ਕੰਪਨੀ ਤੋਂ ਇਲਾਵਾ ਆਪਾਂ ਨੂੰ ਹੋਰ ਕੋਈ ਕੰਪਨੀ ਪਸੰਦ ਹੀ ਨਹੀਂ ਆਈ, ਕਿਉਂਕਿ ਆਪਣੇ ਕੋਲ ਰੋਟਾਵੇਟਰ ਤੋਂ ਲੈ ਕੇ ਮਲਚਰ ਸਾਰੀਆਂ ਚੀਜ਼ਾਂ ਸ਼ਕਤੀਮਾਨ ਦੀਆਂ ਨੇ, ਕਿਉਂਕਿ ਇਹਦੀ ਬਿਲਡ ਕੁਆਲਿਟੀ ਬਹੁਤ ਵਧੀਆ ਜੀ ਇਹ ਮਸ਼ੀਨ ਦੀ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ ਬਾਈ,
ਤੇ ਇੱਕ ਦੂਜੀ ਇਹ ਗੱਲ ਹੈ ਕਿ ਸਾਰੀ ਐਡਜਸਟਮੈਂਟ ਹੈ, ਸਾਰੀ ਮਸ਼ੀਨ ਨੂੰ ਆਪਾਂ ਜਿੱਥੇ ਤੋਂ ਮਰਜ਼ੀ ਜਿੱਥੇ ਮਰਜ਼ੀ ਸੈਟਿੰਗ ਕਰ ਸਕਦੇ ਹਾਂ ਮਸ਼ੀਨ ਦੀ।
ਠੀਕ ਹੈ ਵੀਰੇ, ਠੀਕ ਹੈ ਜੀ, ਓਕੇ ਵੀਰੇ,
ਹਾਂਜੀ, ਇਹਦੇ ਵਿੱਚ ਬਾਕੀ ਇਹਦੀ ਐਕੂਰੇਸੀ ਦਾ ਬਹੁਤ ਵਧੀਆ ਮੰਨੀ ਗਈ ਆ, ਤੇ ਹੁਣ ਪਿੱਛੇ ਟਾਇਰਾਂ ਵਾਲੀ ਆ ਗਈ, ਇਹਦੀ ਐਕੂਰੇਸੀ ਹੋਰ ਵਧੀਆ ਬਣ ਜਾਣੀ।
ਠੀਕ ਹੈ ਜੀ।
ਠੀਕ ਹੈ ਜੀ।
ਲੋਕਾਂ ਨੇ ਬਹੁਤ ਨਾ ਕੰਪਲੇਂਟਾਂ ਕੀਤੀਆਂ, ਮੈਂ ਮਾਸ਼ੀਓ ਵੀ ਦੇਖੀ ਆ ਵੀਰੇ ਚਲਾ ਕੇ।
ਠੀਕ ਹੈ ਜੀ।
ਮਾਸ਼ੀਓ ਦੇ ਵਿੱਚ ਕੀ ਕਹਿੰਦੇ ਆ ਕਿ ਲੋਕਾਂ ਨੇ ਮੈਸ਼ੀਓ ਵਾਲੀ ਕੰਪਨੀ ਵਾਲੇ, ਹੋਰ ਅੱਜ ਆਪਾਂ ਨਾਂ ਨਹੀਂ ਲੈਣਾ ਕਿਸੇ ਦਾ, ਵਹਿਮ ਪਾਇਆ ਹੋਇਆ ਕਿ ਸੀਡਰ ਯੂਨਿਟ ਸੀਡਰ ਯੂਨਿਟ ਨੀਵੀਂ ਨਹੀਂ ਹੈਗੀ, ਉੱਚੀ ਹੈ ਇਹਦੀ ਸੀਡਰ ਯੂਨਿਟ, ਇਹ ਦਾਣਾ ਲੇਟ ਸਿੱਟਦੀ ਆ ਇਹ।
ਨਹੀਂ ਜੀ ਨਹੀਂ ਵੀਰੇ, ਨਾਮ ਤਾਂ ਲੈ ਕੇ ਫਾਇਦਾ ਵੀ ਨਹੀਂ। ਚਲੋ ਠੀਕ ਹੈ ਜੀ। ਠੀਕ ਹੈ ਜੀ।
ਉਹ ਚੀਜ਼ ਦਾ ਵੀਰੇ ਵਹਿਮ ਆ।
ਠੀਕ ਹੈ ਜੀ।
ਠੀਕ ਹੈ ਜੀ। ਇਹਦਾ ਜਿੰਨਾ ਇਹਦਾ ਪ੍ਰੈਸ਼ਰ ਨਾਲ ਸੀਡਰ ਯੂਨਿਟ ਦਾ ਦਾਣਾ ਜਾਂਦਾ ਨਾ, ਜਾਂਦੀ ਸਾਰੇ ਹੋ ਜਾਂਦਾ, ਉਹ ਕੋਈ ਬੜੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਨਾਲੇ ਇੱਕ ਇਹਦੀ ਇਹ ਬਹੁਤ ਖਾਸੀਅਤ ਹੈ ਕਿ ਇਹਦੇ ਡਿਸਕ ਲੱਗੀ ਆ, ਡਿਸਕ ਦੇ ਨਾਲ ਆਪਣੇ ਖੇਤ 'ਚ ਕੱਖ ਆ, ਪੱਤੀ ਆ, ਕੁਛ ਵੀ ਆ, ਉਹ ਚੀਜ਼ ਦਾ ਨਾ ਜੀ ਕੁਛ ਵੀ ਆਪਾਂ ਨੂੰ ਉਹ ਚੀਜ਼ ਦਾ ਨੁਕਸਾਨ ਨਹੀਂ ਹੋਊਗਾ।
ਠੀਕ ਹੈ ਜੀ। ਰੰਗ ਤੱਕ ਡੋਰੀ ਪਾ ਗਿਆ ਉਹਦਾ।
ਇਹ ਵੱਢ ਕੇ ਨਾ ਇਹਨੇ ਡਿਸਕ ਨੇ ਆਪ ਹੀ ਬੀਜ ਦੇਣਾ, ਕਿ ਕੋਈ ਮਤਲਬ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ। ਠੀਕ ਹੈ ਵੀਰੇ।
ਬਾਕੀ ਹੋਰ ਮਸ਼ੀਨਾਂ ਤੁਸੀਂ ਦੇਖਿਆ ਹੋਊਗਾ ਕਿ ਫਾਲੇ ਲੱਗੇ ਹੋਣਗੇ, ਉਹਨਾਂ ਦੇ ਵਿੱਚ ਪੋਰ ਬੰਦ ਹੋ ਜਾਂਦੇ ਨੇ,
ਬਿਲਕੁਲ ਜੀ ਬਿਲਕੁਲ।
ਰੂਲਾ ਵੀ ਲੱਗਦਾ।
ਇਹਦੇ ਛੇਤੀ ਬੰਦ ਨਹੀਂ ਹੁੰਦੇ ਜੀ।
ਠੀਕ ਹੈ ਬਾਈ।
ਹਾਂਜੀ, ਬਾਕੀ ਹੁਣ ਫਾਲਿਆਂ ਤੇ ਚੱਲੂਗੀ, ਇਹ 'ਚ ਫਾਲੇ ਵੀ ਆਪਾਂ ਵਧੀਆ ਵਾਲੇ ਦੂਏ ਲਵਾ ਲੈਣੇ, ਜਿਹੜੇ ਕਿ ਜਿਹੜੇ ਵਧੀਆ ਖਾਲੀ ਬਣਾਉਂਦੇ ਨੇ, ਕਿ ਚੌੜੀ ਖਾਲੀ ਬਣਾਉਂਦੇ ਨੇ।
ਠੀਕ ਹੈ ਜੀ। ਹਾਂ ਠੀਕ ਹੈ ਵੀਰੇ।
ਹਾਂਜੀ, ਬਾਕੀ ਬਹੁਤ ਵਧੀਆ ਪਰਫਾਰਮੈਂਸ ਆ।
ਬਾਕੀ ਐਂ ਬਾਈ ਅਸਲ 'ਚ ਜੇ ਆਪਣੇ ਤੇ ਨਾ ਵੱਟ ਵਧੀਆ ਬਣਾਉਣੀ ਆ ਤਾਂ ਖੇਤ ਆਪਣਾ ਪ੍ਰੋਪਰ ਵਧੀਆ ਤਿਆਰ ਚ ਆ।
ਪ੍ਰੋਪਰ ਪੂਰੀ ਪਟਾਈ ਹੋਣੀ ਚਾਹੀਦੀ ਆ ਖੇਤ ਦੀ।
ਹਾਂਜੀ ਹਾਂ,
ਹਾਂਜੀ
ਕਈ ਵਾਰ ਜ਼ਿਮੀਦਾਰ ਘੱਟ ਵਹਾਈ ਕਰਦਾ, ਫਿਰ ਉਹ ਵੱਟ ਨਹੀਂ ਬਣਦੀ ਪੂਰੀ।
ਪਟਾਈ। ਹਾਂਜੀ, ਜਿੱਦਾਂ ਆਲੂ ਵਾਲੇ ਖੇਤ ਤਾਂ ਚਲੋ ਵਧੀਆ ਹੀ ਹੁੰਦੇ ਆ, ਪਰ ਰੋਟਾਵੇਟਰ ਤਾਂ ਹੋਰ ਖੇਤ ਹੁੰਦੇ ਜਾਂ
ਹਾਂ,
ਹਾਂਜੀ, ਜਿਹਨਾਂ ਦੇ ਦੋ ਖੇਤ ਹੁੰਦੇ ਆ ਲੋਕਾਂ
ਡਲਾ ਨਹੀਂ ਚਾਹੀਦਾ ਵਿੱਚ, ਹਨਾ,
ਡਲਾ ਨਹੀਂ ਚਾਹੀਦਾ।
ਨਾਲ ਵਿੱਚ ਕਈ ਵਾਰ ਕਿਆ ਹੁੰਦਾ ਕਿ ਤਿਆਰ ਨਹੀਂ ਹੁੰਦਾ।
ਅਸਲ ਵਿੱਚ ਜੇ ਜੱਗੂ ਪਤਾ ਕੀ ਗੱਲ ਆ, ਜਦੋਂ ਨਾ ਆਪਾਂ ਆਲੂ ਪੱਟਦੇ ਆ, ਆਲੂ ਵਾਲਾ ਖੇਤ ਵੀ ਟਾਈਟ ਹੋ ਜਾਂਦਾ, ਟਰੈਕਟਰ ਦੋ ਤਿੰਨ ਵਾਰ ਘੁੰਮਦਾ, ਉਹ ਟਾਈਟ ਹੋ ਜਾਂਦਾ।
ਟਾਈਟ ਹੋ ਜਾਂਦਾ, ਘੁੰਮ ਜਾਂਦਾ।
ਆਲੂ ਵਾਲੇ ਦੀ ਵੀ ਪ੍ਰੋਪਰ ਵਹਾਈ ਇੱਕ ਵਾਰ ਜ਼ਰੂਰੀ ਆ ਜਾਣੀ ਵਧੀਆ ਤਰੀਕੇ ਨਾਲ।
ਮਤਲਬ ਕਿ ਪਹਿਲਾਂ ਫਾਲੇ ਵੱਜਣੇ ਚਾਹੀਦੇ ਪੂਰੇ ਡੂੰਘੇ, ਫੇਰ ਬਾਅਦ ਚ ਰੋਟਾਵੇਟਰ।
ਹਾਂ ਹਾਂ, ਰੋਟਾਵੇਟਰ ਵੱਜ ਜਾਵੇ ਤਾਂ ਬਹੁਤ ਵਧੀਆ, ਫਿਰ ਮੱਕੀ ਦੀ ਬਿਜਾਈ
ਹਾਂਜੀ ਹਾਂ, ਫੇਰ ਉੱਪਰ ਤੇ ਮੱਕੀ ਬਿਜਾਈ ਹੋਵੇ। ਹਾਂਜੀ ਹਾਂ,
ਬਾਕੀ ਲੋਡ ਕੋਈ ਨਹੀਂ ਟਰੈਕਟਰ ਦੇ ਇਹਦੇ, ਪਰ ਇਹਦਾ ਮਸ਼ੀਨ ਦਾ ਵੀ ਯਾਨੀ ਕਿ ਵਜਨ ਆ, ਬਸ ਮੂਹਰੇ ਵਜਨ ਚਾਹੀਦਾ ਆ।
ਬਿਲਕੁਲ ਜੀ। ਠੀਕ ਹੈ ਜੀ।
ਬਾਕੀ ਬਹੁਤ ਵਧੀਆ ਨਰਮੀ ਨਾਲ ਚੱਲਦੀ, ਆਰਾਮ ਨਾਲ
ਪੰਜਾਹ ਐਚ ਪੀ ਦਾ ਟਰੈਕਟਰ ਵਧੀਆ ਚਲਾ ਦਿੰਦਾ ਇਹਨੂੰ।
ਬੜਾ ਵਧੀਆ
ਚਲਾ ਲੈਂਦਾ ਜੀ। ਵਜਨ ਚਾਹੀਦਾ ਮੂਹਰੇ ਟਰੈਕਟਰ ਦੇ, ਤੁਸੀਂ ਕੋਈ ਵੀ ਚਲਾ ਲਓ।
ਠੀਕ ਹੈ ਜੀ।
ਹਾਂਜੀ, ਆਪਾਂ ਬਾਈ ਜੀ ਇਹਨੂੰ ਚਲਾ ਲੈਂਦੇ ਹਾਂ, ਫੋਰ ਬਾਈ ਫੋਰ ਨਾਲ ਚਲਾਉਂਦੇ ਹਾਂ ਜਾਂ ਵੀ ਆਪਣੇ ਇਹਦੇ ਨਾਲ ਲੈ ਕੇ ਚੱਲੇ।
ਆਪਾਂ ਕਿਹੜੇ ਟਰੈਕਟਰ ਨਾਲ ਚਲਾਉਂਦੇ ਇਹਨੂੰ? ਠੀਕ ਹੈ ਜੀ। ਫੋਰ ਬਾਈ ਫੋਰ ਆਏ ਮੂਹਰੇ ਉੱਤੇ ਥੋੜ੍ਹੇ ਹੈਵੀ ਹੁੰਦੇ, ਖੜੇ ਘੱਟ ਹੁੰਦੇ।
ਹਾਂਜੀ, ਮੂੰਹ ਨਹੀਂ ਚੱਕਦਾ, ਕਿ ਥੋੜ੍ਹੀ ਦਿੱਕਤ ਨਹੀਂ ਆਉਂਦੀ ਹੈਗੀ ਮਸ਼ੀਨ ਨੂੰ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ,
ਤੇ ਬਾਈ ਬਾਈ ਨੇ ਕੋਲ ਇੱਕ ਮਸ਼ੀਨ ਪਹਿਲਾਂ ਵੀ ਸੀਗੀ ਇਹਦੇ ਨਾਲ ਦੀ, ਤੇ ਅੱਜ ਬਾਈ ਨੇ ਦੂਜੀ ਮਸ਼ੀਨ ਲੈ ਕੇ ਚੱਲੇ ਨੇ ਜੀ ਇਹ। ਠੀਕ ਹੈ ਜੀ। ਤੇ ਬਾਕੀ ਜੋ ਵੀ ਹੈਗੀ ਸੀਗੀ, ਜੋ ਵੀ ਮਸ਼ੀਨ ਦੇ ਵਿੱਚ ਗੱਲਬਾਤ ਜਿੱਦਾਂ ਬਾਈ ਨੂੰ ਲੱਗੀ, ਪਰ ਕੰਪਨੀਆਂ ਬਾਈ ਜਿੱਦਾਂ ਅਸੀਂ ਆਪਣੀ ਹਰੇਕ ਵੀਡੀਓ 'ਚ ਕਹਿੰਦੇ ਵੀ ਕੰਪਨੀ ਕੋਈ ਮਾੜੀ ਨਹੀਂ ਹੈਗੀ, ਹਰੇਕ ਕੰਪਨੀ ਬਾਈ ਆਪਣੇ ਆਪ 'ਚ ਵਧੀਆ ਬਣਾਉਂਦੀ ਹੈ।
ਬਾਈ, ਸੁਧਾਰ ਹੁੰਦਾ ਚਲੇ ਜਾਂਦਾ
ਹਾਂ, ਨਹੀਂ ਨਹੀਂ
ਹਰੇਕ
ਹਰੇਕ ਚੀਜ਼ ਦਾ,
ਬਾਈ,
ਕੰਪਨੀਆਂ ਦਾ।
ਗਾਂਹ ਤੋਂ ਗਾਂਹ ਗਾਂਹ ਤੋਂ
ਬਾਕੀ ਮੇਨ ਗੱਲ ਵੀਰ ਜੀ ਇਹ ਹੈ ਕਿ ਹੈ ਨਾ ਜੀ,
ਆਪਣਾ ਬਾਈ ਦੇਖੋ ਆਪਣਾ ਅਸੀਂ ਅੱਗੇ ਵੀ ਉਰੇ ਮਤਲਬ ਕਿ ਰੋਟਾਵੇਟਰ ਦੇ ਪਾਉਂਦੇ ਆਪਾਂ ਬਾਈ ਨੂੰ ਵੀ ਆਪਾਂ ਕਿਸੇ ਨਾਲ ਕੰਪੀਟੀਸ਼ਨ ਨਹੀਂ ਹੈਗਾ ਕਿਸੇ ਨਾਲ ਵੀ,
ਹਾਂਜੀ,
ਕੰਪੀਟੀਸ਼ਨ ਕਿਸੇ ਨਾਲ ਨਹੀਂ।
ਹਨਾ ਜੀ।
ਕੰਪੀਟੀਸ਼ਨ ਨਹੀਂ ਕਹਿ ਸਕਦੇ ਬਾਈ ਜੀ, ਚੀਜ਼ ਹਰੇਕ ਦੀ ਵਧੀਆ ਹੁੰਦੀ ਹੈ ਨਾ, ਚਲੋ ਆਪਣੀ ਆਪਣੀ ਹਰੇਕ ਦਾ ਜ਼ੋਰ ਲੱਗਿਆ ਹੁੰਦਾ ਜੀ।
ਹਾਂ ਹਾਂ, ਹਾਂਜੀ ਬਿਲਕੁਲ ਜੀ ਬਿਲਕੁਲ।
ਮੁੱਕ ਦੀ ਗੱਲ ਤਾਂ ਇਹ ਦੇਖੀ ਹੈ ਜੀ, ਮੈਂ ਤਾਂ ਜੀ ਕਈ ਸਾਲ ਹੋ ਗਏ ਵੀਰ ਉਹਨਾਂ ਨਾਲ ਵਰਤਦਿਆਂ ਨੂੰ, ਆਪਣਾ ਹੀ ਸਰਵਿਸ ਦੀ ਕੁਆਲਿਟੀ ਬਹੁਤ ਗੁੱਡ ਆ ਜੀ।
ਹਾਂਜੀ
ਕੋਈ ਵੀ ਦਿੱਕਤ ਆਉਂਦੀ ਇਹਨਾਂ ਦੀ ਸਰਵਿਸ ਪਹਿਲੇ ਨੰਬਰ 'ਤੇ ਆਉਂਦੀ ਹੈ ਜੀ।
ਠੀਕ ਹੈ ਜੀ। ਨਹੀਂ ਸਰਵਿਸ ਹੈਗੀ ਹੈ, ਸਰਵਿਸ ਤਾਂ ਉਰੇ ਵੀ ਅਸੀਂ ਦੇਖਦੇ ਹਾਂ।
ਹਾਂਜੀ, ਅਸੀਂ ਦੇਖਿਆ ਕਿ ਆ ਇਹ ਮਿੰਟ ਲਾਉਂਦੇ ਆ ਕਿ ਅਗਲੇ ਨੂੰ ਇੱਕ ਫੋਨ ਕਰਨ ਦੀ ਦੇਰ ਆ ਕਿ ਬੰਦਾ ਜਦੇ ਪਹੁੰਚ ਜਾਂਦਾ ਜੀ।
ਬਾਕੀ ਬਸ ਹਾਂ
ਸਰਵਿਸ ਕੁਆਲਿਟੀ ਬਹੁਤ।
ਭਾਜੀ, ਮੇਨ ਜਿਹੜੀ ਜੇ ਆਪਾਂ ਗੱਲ ਕਰੀ ਸਾਰਿਆਂ ਨੂੰ ਮੇਨ ਚੀਜ਼ ਇਹ ਆਹੀ ਹੈ, ਹਨਾ ਜੀ।
ਹਾਂਜੀ, ਮੇਨ ਚੀਜ਼ ਇਹ ਆਹੀ ਆ ਬਾਈ ਜੀ।
ਉੱਧਰ ਆਪਣੀ ਖੇਤ 'ਚ ਮਸ਼ੀਨ ਖੜ ਗਈ, ਉੱਧਰ ਜੇ ਬੰਦਾ ਨਾ ਆਇਆ,
ਹਾਂਜੀ ਹਾਂਜੀ, ਕਿਉਂਕਿ ਦੇਖੋ ਜੀ
ਹਾਂ, ਉਹ ਤਾਂ ਫਿਰ ਬਾਈ
ਵੀਹ ਦਿਨ ਦਾ ਸੀਜ਼ਨ ਹੁੰਦਾ ਬਾਈ, ਮਹੀਨੇ ਦਾ ਤਾਂ।
ਇਹਦੇ ਵਿੱਚ ਕਿਰਾਏ ਦਾ ਕੰਮ ਹੁੰਦਾ ਜੀ, ਅਗਲਾ ਵੀ ਫਿਰ ਮੂਹਰੇ ਖੇਤ ਵਾਲਾ ਵੀ ਉਹ ਥੋੜ੍ਹਾ ਨਾਰਾਜ਼ਗੀ ਕਰਦਾ ਜੀ, ਹੈ ਨਾ ਜੀ, ਜਿਵੇਂ ਕੰਮ ਖੜ੍ਹ ਜਾਵੇ, ਯਾਨੀ ਕਿ ਖੜਤ ਨਹੀਂ ਪੈਣ ਦਿੰਦੇ ਜੀ ਵੀਰ ਹੁਣੀ।
ਬਿਲਕੁਲ ਜੀ ਬਿਲਕੁਲ। ਹਾਂਜੀ ਠੀਕ ਹੈ ਜੀ।
ਵਧੀਆ ਆਪਣੇ ਨਾਲ ਵਰਤਦੇ ਨੇ ਸ਼ੁਰੂ ਤੇ।
ਨਾ ਠੀਕ ਹੈ ਜੀ।
ਹਾਂਜੀ, ਇਸੇ ਕਰਕੇ ਸਾਰੀਆਂ ਚੀਜ਼ਾਂ ਇਹਨਾਂ ਦੀ ਲਈ ਦੀ ਆਪਾਂ ਤਾਂ ਜੀ।
ਬਾਕੀ ਬਾਈ ਬਾਈ ਨਾਲ ਦਾ ਚਲੋ ਵੀ ਤੁਸੀਂ ਵੀ ਵੀਡੀਓ 'ਚ ਦੇਖਦੇ ਆ ਬਾਈ ਨਾਲ ਦੀ ਗੱਲਬਾਤ, ਸੁਭਾਅ ਠੀਕ ਹੈ ਜੀ। ਬਾਕੀ ਆਪਾਂ ਹਰੇਕ ਨੂੰ ਕਹਿੰਦੇ ਵੀ ਆ ਕੇ ਇੱਕ ਵਾਰ ਚਲੋ ਜੋ ਵੀ ਹੈਗਾ ਵੀ ਇੱਕ ਵਾਰ ਮਿਲ ਕੇ ਜਿੱਦਾਂ ਹੁੰਦਾ, ਰੇਟ ਦਾ ਤਾਂ ਬਾਈ ਮੌਕੇ ਤੇ ਹੀ ਹੁੰਦਾ।
ਰੇਟ ਤਾਂ ਮੌਕੇ ਤੇ ਹੁੰਦਾ,
ਇਹ ਨਵਾਂ ਮਾਡਲ ਆ ਜੀ।
ਬਾਕੀ ਬਈ ਰੇਟ ਕਈ ਬੰਦੇ ਕਹਿੰਦੇ ਤੁਸੀਂ ਰੇਟ ਨਹੀਂ ਦੱਸਦੇ ਹੈਗੇ ਵੀਡੀਓ 'ਚ। ਰੇਟ ਆਪਾਂ ਤਾਂ ਬਾਈ ਤਾਂ ਨਹੀਂ ਉਹ ਕਰਦੇ ਕਿਉਂਕਿ ਹਰੇਕ ਏਰੀਆ ਦਾ ਡੀਲਰ ਦਾ ਰੇਟ ਅਲੱਗ-ਅਲੱਗ ਹੈ।
ਅਲੱਗ-ਅਲੱਗ ਹੁੰਦਾ।
ਫਿਰ ਬਾਈ ਆਪਾਂ ਨੂੰ ਫੋਨ ਆਉਂਦੇ ਆ ਵੀ ਬਾਈ ਤੁਸੀਂ ਰੇਟ ਇਦਾਂ ਕਰਦੇ ਹੋ, ਉਹ ਕਰਦੇ ਆ, ਤਾਂ ਕਰਕੇ ਅਸੀਂ ਵੀਡੀਓ ਦੇ ਵਿੱਚ ਰੇਟ ਨਹੀਂ ਬਾਈ ਡਿਸਕਸ ਕਰਦੇ।
ਹਾਂਜੀ ਸਹੀ ਗੱਲ ਹੈ।
ਨੰਬਰ ਆਪਾਂ ਜ਼ਰੂਰ ਦਿੰਦੇ ਆ, ਜੇ ਕਿਸੇ ਨੇ ਰੇਟ ਬਾਰੇ ਪੁੱਛਣਾ ਹੈ, ਕੋਈ ਵੀ ਪ੍ਰੋਪਰ ਜਾਣਕਾਰੀ ਲੈਣੀ ਹੈ, ਠੀਕ ਹੈ, ਤਾਂ ਤੁਸੀਂ।
ਹਾਂਜੀ ਹਾਂ,
ਸ਼ਕਤੀਮਾਨ ਬਾਈ, ਬਾਕੀ ਇਹ ਕੰਪਨੀ ਦਾ ਬਹੁਤ ਫਾਇਦਾ ਕੀ ਹੈ ਨਾ, ਇਹਨਾਂ ਦੇ ਨਾ ਨਾਲ ਡਿਸਕਾਂ ਅਸੈਸਰੀ ਪੂਰੀ ਦਿੰਦੇ ਆ, ਇਹਦੇ ਨਾਲ ਪੈਰਦਾਨ ਵੀ ਦਿੰਦੇ ਆ ਜੀ, ਬੰਦਾ ਕੀ ਉੱਪਰ ਚੜ੍ਹ ਕੇ ਰੇਹ ਪਾ ਲਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਦੂਜੀ ਗੱਲ, ਡਿਸਕਾਂ ਕਿੰਨੇ ਤਰ੍ਹਾਂ ਦੀਆਂ? ਛੇ ਤਰ੍ਹਾਂ ਦੀਆਂ ਨਾ, ਛੇ ਤਰ੍ਹਾਂ ਦੀਆਂ ਡਿਸਕਾਂ ਮਿਲਦੀਆਂ ਨੇ ਜੀ ਨਾਲ, ਕਿ
ਛੇ ਹਾਂ।
ਛੇ ਤਰ੍ਹਾਂ ਦੇ।
ਮੱਕੀ ਤੋਂ ਲੈ ਕੇ ਕੋਈ ਹੈ ਨਾ, ਹਰੇਕ ਬੀਜ ਦਾ ਅਲੱਗ-ਅਲੱਗ ਸਾਈਜ਼ ਹੁੰਦਾ ਆ, ਮੂੰਗਰੇ ਦਾ ਅਲੱਗ ਹੁੰਦਾ,
ਸਰੋਂ ਮੂੰਗਰਾ
ਠੀਕ ਹੈ ਜੀ,
ਮਟਰ ਦਾ ਅਲੱਗ ਹੁੰਦਾ, ਸਰ੍ਹੋਂ
ਲਾ ਲਓ ਤੁਸੀਂ, ਹੋਰ
ਠੀਕ ਆ,
ਦਾ ਅਲੱਗ ਹੁੰਦਾ,
ਕੋਈ ਦਾਲ ਬੀਜਣੀ ਆ, ਮਟਰ ਬੀਜਣਾ ਜਾਂ ਕੋਈ
ਠੀਕ ਹੈ, ਠੀਕ ਹੈ ਬਾਈ, ਠੀਕ ਆ,
ਕੁਛ ਵੀ ਬੀਜ ਸਕਦੇ ਆ ਬਾਕੀ ਇਹਨਾਂ ਨਾਲ। ਤੇ ਬਾਕੀ ਡਿਸਕਾਂ ਹੈਗੀਆਂ ਬਹੁਤ ਮਹਿੰਗੀਆਂ ਵੀਰੇ, ਆਪਣੇ ਰੇਟ ਚਲੋ ਜ਼ਰੂਰ ਵੀਰ ਉਹਨਾਂ ਦਾ, ਚਲੋ ਇਹਨਾਂ ਦਾ ਕੰਪਨੀ ਦਾ ਮਹਿੰਗਾ ਹੀ ਹੈ ਜੀ, ਪਰ ਉਨੇ ਕੁ ਨਾ ਜੇ ਆਪਾਂ ਦੂਈ ਮਸ਼ੀਨ ਨਾਲ ਕੰਪੈਰੀਜ਼ਨ ਕਰੀਏ, ਉਹਨਾਂ ਦਾ ਜਿੰਨਾ ਰੇਟ ਸਸਤਾ ਉਹ ਤੋਂ ਦੁੱਗਣੀ ਉਹਦਾ ਸਮਾਨ ਮਹਿੰਗਾ ਨਾਲ ਜਾਂਦਾ ਨਾਲ, ਇਹ ਤੋਂ ਮਹਿੰਗੀ ਹੋ ਜਾਂਦੀ ਹੈ ਮਸ਼ੀਨ ਉਹ।
ਬਿਲਕੁਲ ਜੀ, ਬਿਲ ਹਾਂਜੀ, ਸਮਾਨ ਮਹਿੰਗਾ, ਹਾਂਜੀ, ਠੀਕ ਹੈ ਜੀ, ਠੀਕ ਆ, ਠੀਕ ਹੈ ਬਾਈ ਜੀ, ਠੀਕ ਹੈ ਬਾਈ।
ਇਹ ਚੀਜ਼ ਦਾ ਹੈਗਾ ਜੀ। ਠੀਕ ਹੈ ਜੀ।
ਲੋ ਜੀ, ਜਿਵੇਂ ਬਾਈ ਬਾਈ ਨੇ ਜਾਣਕਾਰੀ ਦਿੱਤੀ ਮਸ਼ੀਨ ਬਾਰੇ, ਕਿਉਂਕਿ ਬਾਈ ਨੇ ਪਹਿਲਾਂ ਮਸ਼ੀਨ ਵਰਤ ਰਹੇ ਸੀ, ਠੀਕ ਹੈ ਜੀ। ਬਾਕੀ ਬਾਈ ਕੋਈ ਵੀ ਮੇਰਾ ਵੀਰ ਇਸ ਗੱਲ ਦਾ ਨਾ ਕਰੇ ਕਰੋ, ਚਲੋ ਬਾਈ ਨੇ ਚਲੋ ਜੋ ਕਹਿਤਾ ਜਿਵੇਂ ਠੀਕ ਲੱਗਿਆ ਕਿਹਾ, ਪਰ ਆਪਾਂ ਅੱਜ ਤੱਕ ਕਿਸੇ ਚੀਜ਼ ਨੂੰ ਬਾਈ, ਕਿਸੇ ਮਸ਼ੀਨਰੀ ਨੂੰ ਕੰਪੈਰੀਜ਼ਨ ਨਹੀਂ ਕਰਿਆ। ਹਰੇਕ ਮਸ਼ੀਨਰੀ, ਹਰੇਕ ਕੰਪਨੀ ਆਪਣੇ ਆਉਣ 'ਚ ਬਾਈ ਬਹੁਤ ਵਧੀਆ ਤਰੀਕੇ ਨਾਲ ਬਣਾਉਂਦੀ ਆ। ਤੇ ਚਲੋ ਬਾਕੀ ਬਾਈ ਚਲੋ ਹੁਣ ਬਾਈ ਨਾਲ ਕੋਲ ਸ਼ਕਤੀਮਾਨ ਦੀ ਡੀਲਰਸ਼ਿਪ ਆ, ਚਲੋ ਆਪਾਂ ਨੇ ਤਾਂ ਹੁਣ ਇਹਦੇ ਬਾਰੇ ਦੱਸਣਾ, ਠੀਕ ਹੈ ਜੀ। ਬਾਈ ਦਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਉਹ ਦੇਖੋ ਸਾਹਮਣੇ ਨੰਬਰ ਚੱਲ ਰਿਹਾ ਜੀ, ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਰੋਪੜ ਬਿਲਕੁਲ ਆਪਣੀ ਏਜੰਸੀ ਦੇ ਨਾਲ ਹੀ ਡੀਲਰਸ਼ਿਪ ਹੈ। ਕਿਸੇ ਵੀ ਵੀਰ ਨੇ ਸ਼ਕਤੀਮਾਨ ਦਾ ਕੋਈ ਵੀ ਪ੍ਰੋਡਕਟ ਤੇ ਲੈਣਾ ਬਾਈ ਇਹਨਾਂ ਤੋਂ, ਬਾਈ ਇਹਨਾਂ ਕੋਲ ਰੂਟਾਵੇਟਰ ਤਕਰੀਬਨ ਅੱਠ ਫੁੱਟਾ, ਸੱਤ, ਛੇ, ਸੱਤ, ਅੱਠ, ਨੌ ਫੁੱਟੇ ਤੱਕ ਰੂਟਾਵੇਟਰ ਇੱਥੇ ਖੜੇ ਹੁੰਦੇ ਨੇ, ਠੀਕ ਹੈ ਜੀ। ਲੇਜ਼ਰ ਕਰਾ ਤੇ ਅੱਜ ਵੀ ਇਹਨਾਂ ਨੇ ਦੋ ਰੂਟਾਵੇਟਰ ਸੇਲ ਕੀਤੇ ਨੇ, ਛੇ ਫੁੱਟਾ ਤੇ ਸੱਤ ਫੁੱਟਾ, ਠੀਕ ਹੈ ਜੀ। ਤੇ ਬਾਕੀ ਉੱਦਾਂ ਬਾਈ ਇਹਨਾਂ ਦੀ ਡੀਲਿੰਗ ਬਹੁਤ ਵਧੀਆ, ਠੀਕ ਹੈ ਜੀ। ਬਾਕੀ ਇਹ ਛੋਟੇ ਰੂਟਾਵੇਟਰ ਵੀ ਜਿੱਦਾਂ ਕਿਸੇ ਨੇ ਗੰਨੇ ਵਾਸਤੇ ਲੈਣੇ ਆ, ਉਹ ਵੀ ਮਿਲ ਜਾਂਦੇ ਨੇ ਬੀ ਸੀ ਐਸ ਕੰਪਨੀ ਦੇ, ਇਟਲੀ ਮੇਡ ਆ ਬਾਈ ਇਹ, ਤੇ ਉਹ ਵੀ ਬਾਈ ਇਹਨਾਂ ਕੋਲ ਆ ਕੇ ਲੈ ਸਕਦਾ ਜੀ। ਆਹ ਨੰਬਰ ਇੱਕ ਵਾਰ ਦੁਬਾਰਾ ਤੁਹਾਨੂੰ ਨੋਟ ਕਰਾ ਦਿੰਦਾ, ਕਰ ਲਿਓ ਜੀ ਕਨੈਕਟ। ਤੇ ਜਿੱਦਾਂ ਬਾਈ ਇਹਦੇ ਤੇ ਸਬਸਿਡੀ ਵਗੈਰਾ ਬਾਈ ਕਦ ਆਉਂਦੀ, ਉਹ ਵੀ ਆਪਾਂ ਚਲੋ ਉਹ ਤਾਂ ਆਪਾਂ ਦੱਸੇ ਦਿੰਦੇ ਆ।
ਜਿਹੜੀ ਨਾ ਨਮੈਟਿਕ ਪਲਾਂਟਰ ਹੋ ਗਿਆ ਜਾਂ ਫਿਰ ਆਪਣਾ ਲੇਜ਼ਰ ਕਰਾਹ ਹੋ ਗਿਆ, ਰੂਟਾਵੀਟਰ ਹੋ ਗਿਆ, ਇਹਨਾਂ ਤੇ ਸਬਸਿਡੀ ਆਉਂਦੀ ਹੈ ਸਵੈਮ ਸਕੀਮ 'ਚ।
ਹਾਂਜੀ ਹਾਂਜੀ, ਅੱਛਾ ਜੀ,
ਤੇ ਇਹ ਸਕੀਮਾਂ ਦੋ ਚੱਲਦੀਆਂ ਹੁੰਦੀਆਂ ਨੇ, ਇੱਕ ਤਾਂ ਸਵੈਮ ਹੋ ਗਈ, ਇੱਕ ਆਪਣੇ ਦੂਜੀ ਸਕੀਮ ਆ
ਠੀਕ,
ਸੀ ਆਰ ਐਮ ਸੀ
ਸੀ ਆਰ ਐਮ।
ਸੀ ਆਰ, ਠੀਕ ਆ ਜੀ, ਠੀਕ ਆ।
ਹਾਂਜੀ, ਇਹ ਸਵੈਮ 'ਚ ਆ ਜਾਂਦੀਆਂ ਨੇ ਇਹ ਚੀਜ਼ਾਂ, ਇਹਨੂੰ ਨਾਲ ਆ ਜਾ।
ਵੀਰ ਨੂੰ ਹਜੇ ਵੱਧ ਨੌਲੇਜ ਆ। ਹਾਂਜੀ,
ਮੈਂ ਜੀ ਵੀਰੇ ਸ਼ੁਰੂ ਤੋਂ ਨਾ ਆਪਣਾ ਖੇਤੀ ਲਾੜੀ ਨਾਲ ਲਿੰਕ ਹੈਗੇ ਨੇ, ਆਪਾਂ ਉਹਦੇ ਕਰਕੇ ਨਾ ਸਕੀਮਾਂ ਆਪਾਂ ਵਰਤੀਆਂ ਹੋਈਆਂ, ਸੀ ਆਰ ਐਮ ਵੀ ਵਰਤੀ ਹੈ, ਸਵੈਮ ਵੀ ਵਰਤੀ ਦੀ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ,
ਜਿਹੜੀ ਇਹ ਸਕੀਮ ਆ ਨਾ ਇਹਦੀ ਆਉਂਦੀ ਹੈ ਆਪਣੀ ਹੁਣ ਸਕੀਮ 'ਤੇ ਹੀ ਆ ਇਹ ਇਸ ਟਾਈਮ, ਆਪਾਂ ਨੂੰ ਵੀਰ ਉਹਨਾਂ ਨੇ ਵਧੀਆ ਪਰਫੋਰਮੈਂਸ ਦਿੱਤੀ ਆ ਸਕੀਮ ਦੇ, ਸਵੈਮ ਸਕੀਮ ਦੇ।
ਠੀਕ ਆ ਜੀ, ਸਕੀਮ ਤੇ ਠੀਕ ਆ। ਕਿਉਂਕਿ ਮਸ਼ੀਨਾਂ ਬਾਈ ਥੋੜ੍ਹੀਆਂ ਜਿਹੀ ਮਹਿੰਗੀਆਂ ਨੇ, ਕੋਸਟਲੀ ਨੇ, ਹਰੇਕ ਬੰਦਾ ਚਲੋ ਸੋਚਦਾ ਵੀ ਜੇ ਸਾਨੂੰ ਇਹਦੇ ਤੇ ਕੋਈ ਸਕੀਮ ਮਿਲ ਜਾਵੇ, ਸਬਸਿਡੀ ਤਾਂ ਵਧੀਆ, ਹਨਾ ਜੀ।
ਇਹ ਵੀਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹਨੇ ਵੀ ਨਾ ਸਕੀਮ ਸਬਸਿਡੀ ਦਾ ਤੁਹਾਨੂੰ ਮੇਨ ਦੱਸ ਦਿੰਦੇ ਆ। ਹੁਣ ਜੂਨ ਮਹੀਨੇ ਚ ਆਊਗੀ ਆਪਣੇ ਸਕੀਮ ਸੀ ਆਰ ਐਮ, ਇਹ ਹੁੰਦੀ ਹੈ ਸੈਂਟਰ ਵੱਲੋਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਅਗਸਤ ਮਹੀਨੇ ਚ ਆਉਂਦੀ ਹੈ ਸਵੈਮ।
ਸਵੈਮ।
ਇਹ ਦੋਏ ਤਕਰੀਬਨ ਇਕੱਠੀਆਂ ਜਿਹੀਆਂ ਚੱਲ ਪੈਂਦੀਆਂ,
ਸਵੈਮ ਦੇ ਵਿੱਚ ਆਪਣੀਆਂ ਇਹ ਚੀਜ਼ਾਂ ਹੋ ਜਾਂਦੀਆਂ ਨੇ, ਲੇਜ਼ਰ ਹੋ ਗਿਆ, ਜਿਵੇਂ ਹੋਰ ਹੋ ਗਿਆ, ਮੈਡਿਕ ਪਲਾਂਟਰ ਹੋ ਗਿਆ, ਆਲੂ ਨਾਲ ਰਿਲੇਟਡ ਜਿੰਨੇ ਵੀ ਪ੍ਰੋਡਕਟ ਨੇ ਸਾਰੇ, ਹੈ ਨਾ ਜੀ, ਇੰਪਲੀਮੈਂਟ ਉਹ ਚ ਆਉਂਦੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿਹੜਾ ਸੀ ਆਰ ਐਮ ਹੁੰਦੀ ਹੈ, ਇਹ 'ਚ ਆਪਣੇ ਪਰਾਲੀ ਨਾਲ ਰਿਲੇਟਡ ਆਉਂਦੇ ਨੇ, ਕਿ ਪਰਾਲੀ ਨਾਲ ਪਰਾਲੀ ਨੂੰ ਕਿੱਦਾਂ ਤੁਸੀਂ ਆਪ ਮਿੱਟੀ ਦੇ ਵਿੱਚ ਅੱਗ ਨਾ ਲਾਉਣ ਦੇ ਲਈ ਕਿਹੜੇ ਕਿਹੜੇ ਸੰਦ ਨੇ, ਜਿੱਦਾਂ ਮਲਚਰ ਹੋ ਗਿਆ, ਪਲਾਓ ਹੋ ਗਿਆ, ਹੈ ਨਾ ਜੀ, ਬੇਲਰ ਹੋ ਗਿਆ, ਇਹ ਇਹ ਸਾਰੀਆਂ ਆਈਟਮਾਂ ਜਿੰਨੀਆਂ ਪਰਾਲੀ ਦੇ ਰਿਲੇਟਡ ਹੈ, ਇਹ ਸੀ ਆਰ ਐਮ 'ਚ ਹੁੰਦੀਆਂ ਜੀ।
ਠੀਕ ਹੈ ਜੀ। ਠੀਕ ਹੈ ਵੀਰੇ। ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਇੱਕ ਬਾਈ ਹੋਰ ਹੈ ਜੀ ਗੱਲ, ਜਿਵੇਂ ਹੁਣ ਅੱਗੇ ਆਉਣ ਵਾਲੇ ਟਾਈਮ 'ਚ ਗੌਰਮੈਂਟ ਨੇ ਉਹ ਕੱਢਿਆ ਵੀ ਜਿੱਦਾਂ ਹੁਣ ਅੱਗ ਲਾਉਣੀ ਬੰਦ ਕਰਤੀ ਵੀ ਆ, ਅਤੇ ਆਪਾਂ ਨੂੰ ਮਤਲਬ ਕਿ ਅੱਜ ਨਹੀਂ ਕੱਲ੍ਹ ਨੂੰ ਨਹੀਂ ਇਹ ਮਤਲਬ ਕਿ ਇਹ ਇਹ ਮਸ਼ੀਨਰੀ ਲੈਣੀ ਓ ਪੈਣੀ ਆ,
ਸੁਪਰ ਸੀਡਰ ਹੋ ਗਿਆ।
ਲੈਣੀ ਓ ਪੈਣੀ ਹੈ।
ਹੈ ਨਾ ਜੀ। ਹੂੰ ਹਾਂਜੀ।
ਹਾਂਜੀ, ਗੌਰਮੈਂਟ ਤਾਂ ਪੂਰਾ ਸਹਿਯੋਗ ਦੇ ਰਹੀ ਹੈ, ਸੀ ਆਰ ਐਮ ਸਕੀਮ ਇਹੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਬਾਕੀ ਅੱਗ ਦਾ ਹੈ ਤਾਂ ਨੁਕਸਾਨ ਹੈ ਬਹੁਤ ਜ਼ਿਆਦਾ।
ਭਾਈ ਨੁਕਸਾਨ ਇਹ ਆ ਜੀ, ਚਲੋ ਮਤਲਬ ਕਿ ਜੇ ਇੰਨੀ ਗੌਰਮੈਂਟ ਨੇ ਇੰਨੇ ਆਪਾਂ ਨੂੰ ਪੈਸਾ ਦਿੱਤਾ, ਸਬਸਿਡੀ ਦਿੱਤੀ ਆ, ਤਾਂ ਮਤਲਬ ਕਿ ਆਪਾਂ ਨੂੰ ਇਹਦਾ ਇਹ ਮਸ਼ੀਨਾਂ ਨੂੰ ਲੈ ਕੇ ਗਾਹਾਂ ਵਰਤਣਾ ਚਾਹੀਦਾ।
ਹਾਂਜੀ,
ਹਾਂ, ਜਿੱਦਾਂ ਹੁਣ ਪਲਾਓ ਬਾਈ ਅਸੀਂ ਆਪ ਵੀ ਵਰਤਦੇ ਹਾਂ, ਦੋ ਤਿੰਨ ਸਾਲ ਹੋ ਗਏ ਵਰਤਦਿਆਂ ਨੂੰ,
ਵਰਤਣਾ ਚਾਹੀਦਾ। ਪਲੋ ਦਾ ਰਿਜ਼ਲਟ ਬਾਈ ਬਹੁਤ ਵਧੀਆ, ਇੱਕ ਨੰਬਰ ਆ,
ਤੁਸੀਂ
ਵਧੀਆ ਰਿਜ਼ਲਟ ਆ।
ਬਹੁਤ
ਬਾਈ ਜੀ ਦੇਖ
ਹੂੰ
ਵਧੀਆ ਰਿਜ਼ਲਟ।
ਲਓ ਕਿ ਜਿੱਦਾਂ ਅੱਗ ਦੇ ਨਾਲ ਤਾਂ ਬਹੁਤ ਨੁਕਸਾਨ ਹੀ ਨਹੀਂ, ਹੁਣ ਆਪਾਂ ਕਿੰਨੇ ਇਦਾਂ ਦੇ ਪੰਛੀ ਨੇ ਜਿਹੜੇ ਆਪਾਂ ਲੋਪ ਹੁੰਦੇ ਦੇਖ ਰਹੇ ਹਾਂ।
ਨੁਕਸਾਨ ਹੈ। ਹਾਂਜੀ ਹਾਂਜੀ।
ਇੱਕ ਇਹ ਹੋ ਗਿਆ, ਇੱਕ ਹੋਰ ਵੀ ਹੋ ਗਿਆ ਨਾ, ਕਈ ਕਾਰਨ ਨੇ, ਅੱਗ ਨਾਲੇ ਬਹੁਤ ਨੁਕਸਾਨ ਹੁੰਦਾ ਹੈ।
ਹੂੰ ਹੂੰ ਠੀਕ ਹੁੰਦਾ ਜੀ, ਹੁੰਦਾ ਬਿਲਕੁਲ ਜੀ।
ਹਾਂਜੀ,
ਅਤੇ ਬਾਕੀ ਬਾਈ ਕਈ ਬਾਈ ਕਹਿ ਦਿੰਦੇ ਵੀ ਸਾਡੇ ਕੋਲ ਐਡਾ ਟਰੈਕਟਰ ਨਹੀਂ, ਅਸੀਂ ਕਿੱਥੋਂ ਚਲਾਈਏ। ਠੀਕ ਆ ਬਾਈ, ਪਰ ਜਾਣੀ ਕਿ ਇਹ ਹੁਣ ਬਾਈ ਸਾਡੇ ਹੱਥ ਵੱਸ ਨਹੀਂ ਹੈਗਾ, ਹੁਣ ਜਿੱਦਾਂ ਬਾਈ ਗੌਰਮੈਂਟ ਦੇ ਅਸੂਲ ਆ ਉਹਦੇ ਨਾਲੇ ਚੱਲਣਾ ਪੈਣਾ।
ਇਹ ਵੀ ਗੱਲ ਹੈ।
ਅੱਗ ਦਾ ਮਤਲਬ ਕਿ ਆਉਣ ਵਾਲੇ ਟਾਈਮ 'ਚ ਬਾਈ ਐਤਕੀ ਤਾਂ ਸਾਡੇ ਜਿਨ੍ਹਾਂ ਨੇ ਅੱਗ ਲਾਈ ਆ ਬਾਈ, ਉਹਨਾਂ ਦਾ ਮੰਨ ਕੇ ਚਲੋ ਫਰਦ ਵਿੱਚ ਵੀ ਤੇ ਵੀ ਉਹ ਚੜ੍ਹਿਆ,
ਹਾਂਜੀ,
ਲਾਲ ਲਕੀਰ ਮਾਰ ਜਾਂਦੇ ਜੀ,
ਫਰਦ 'ਤੇ ਵੀ ਲਾਲ ਲਕੀਰ ਵੱਜੀ ਆ।
ਚੜ੍ਹਦਾ ਬਾਈ ਚੜ੍ਹ।
ਹਾਂ ਹਾਂ ਠੀਕ ਆ ਜੀ।
ਚੜ੍ਹਦਾ ਬਾਈ ਜੀ, ਲਾਲ ਲਕੀਰ ਵੱਜਦੀ ਹੈ।
ਅਤੇ ਬਾਕੀ ਚਲੋ ਜੋ ਵੀ ਬਾਈ ਜਿਹੜੀਆਂ ਗੌਰਮੈਂਟ ਕਰਦੀ ਹੈ ਤਾਂ ਇਹ ਆਪਣੇ ਭਲੇ ਵਾਸਤੇ, ਕਿੰਨੇ ਲੋਕਾਂ ਨੂੰ ਸਾਹ ਦੀਆਂ ਬਿਮਾਰੀਆਂ।
ਨਹੀਂ ਚਲੋ ਗੌਰਮੈਂਟ ਸਕੀਮ ਦੇ ਰਹੀ ਹੈ ਜੀ, ਸੀ ਆਰ ਐਮ ਸਕੀਮ ਦੇ ਵਿੱਚ ਨਾਲ ਟਰੈਕਟਰ ਦੀ ਵੀ ਦੇ ਰਹੀ ਹੈ ਆਪਸ਼ਨ, ਬੇਲਰ ਜੇ ਕੋਈ ਵਧੀਆ ਚਲੋ ਹਨਾ, ਜਿਹਦਾ ਚਾਹਵਾਨ ਆ ਵੀ ਖੇਤੀਬਾੜੀ ਵਧੀਆ ਤੋਰਨ ਦਾ ਗਾਹਾਂ ਕਿਰਾਏ ਦਾ ਕੰਮ, ਉਹ ਬੇਲਰ ਰੈਕ ਦਾ ਕੰਮ ਤੋਰੇ ਜੀ।
ਠੀਕ ਹੈ। ਹਾਂਜੀ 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 ਹਾਂਜੀ। ਠੀਕ ਹੈ ਜੀ।
ਸੀ ਆਰ ਐਮ ਸਕੀਮ ਦੇ ਰਹੀ ਹੈ ਬੇਲਰ ਰੈਕ ਤੇ ਸਬਸਿਡੀ, ਟਰੈਕਟਰ ਤੇ ਵੀ ਦੇ ਰਹੀ ਹੈ ਨਾਲ ਹੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਵਧੀਆ ਪ੍ਰੋਸੈਸ ਹੋ ਕੇ ਯਾਨੀ ਕਿ ਬਣ ਜਾਂਦਾ ਉਹ ਵਧੀਆ, ਜਿਹਦਾ ਵਧੀਆ ਰਿਕਾਰਡ ਬਣਿਆ ਹੋਵੇ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਉਹਦੇ ਵਿੱਚ ਬਾਈ ਥੋੜ੍ਹਾ ਬੈਂਕ ਦਾ ਜਾਣੀ ਕਿ ਲੈਣ ਦੇਣ ਵਧੀਆ ਮੰਗਦੇ ਨੇ।
ਉਹਦੇ ਵਿੱਚ ਇਹ ਹੈ ਕਿ ਥੋੜ੍ਹਾ ਜਿਹਾ ਬੰਦੇ ਦਾ ਨਾ ਸਾਈਡ ਬਿਜ਼ਨਸ ਦੀਆਂ ਰਿਟਰਨਾਂ ਹੀ ਕਹਿੰਦੇ ਨੇ, ਉਹ ਰਿਟਰਨਾਂ ਬੰਦਾ ਭਰਾ ਲੈਂਦਾ ਹੁੰਦਾ ਚਲੋ ਮੌਕੇ 'ਤੇ, ਤੇ ਇਹ ਸਿਸਟਮ ਦਾ।
ਹਾਂਜੀ। ਬਿਲਕੁਲ ਜੀ। ਹੂੰ
ਬਾਕੀ ਪੰਜਾਹ ਪਰਸੈਂਟ ਤੇ ਭਰੋ ਜੀ, ਜਿਹਨੇ ਕੰਮ ਜ਼ਰੂਰੀ ਆ ਮਿਥਿਆ ਤੋਰਨਾ ਹੀ ਤੋਰਨਾ, ਪੰਜਾਹ ਪਰਸੈਂਟ ਤੇ ਕਰੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਪੰਜਾਹ ਪਰਸੈਂਟ ਦੀ ਜ਼ਿਆਦਾ ਦਿੰਦੇ ਹਾਂ ਸਕੀਮ ਅਗਲੇ ਨੂੰ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਓਕੇ ਜੀ, ਓਕੇ।
ਚਲੋ ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਜੀ।
ਚਲੋ ਬਹੁਤ ਵਧੀਆ ਡੀਲ ਕਰਦੇ ਨੇ ਬਾਕੀ ਵੀਰ
ਅਤੇ ਠੀਕ ਹੈ ਬਾਈ ਜੀ। ਹਾਂਜੀ।
ਠੀਕ ਆ ਬਾਈ, ਠੀਕ ਠੀਕ।
ਹੋਣੀ, ਵੀਰ ਹੋਣਾ ਦਾ ਕਾਫੀ ਸੰਦ ਚੱਲ ਗਏ ਆਪਣੇ।
ਨਾ ਨਾ ਬਾਈ ਨਾਲ ਦਾ ਬਾਈ ਇੱਕ ਨੰਬਰ ਕੰਮ ਆ ਪੂਰਾ ਐਨ।
ਹਾਂਜੀ, ਬੇਲਰ ਬੂਲਰ ਵੀ ਸਾਰਾ ਆਪਣਾ ਚੱਲਦਾ ਵੀਰ ਉਹਨਾਂ ਦਾ।
ਦੇਖੋ ਬਾਈ, ਦੇਖੋ ਸੌਦਾ ਹੋਣਾ ਨਾ ਹੋਣਾ ਅਲੱਗ ਗੱਲ ਹੈ,
ਹਾਂਜੀ,
ਹਾਂਜੀ,
ਅਤੇ ਬਾਈ ਨਾਲ ਜਾਣੀ ਕਿ ਜਦ ਮਰਜ਼ੀ ਮਿਲ ਲਓ ਬਾਈ ਨੂੰ, ਅਤੇ ਮਿਲ ਕੇ ਉੱਦਾਂ ਬਾਈ ਨਾਲ ਉੱਦਾਂ ਖੁਸ਼ੀ ਹੋ ਜਾਂਦੀ ਆ।
ਬਾਈ ਹੁਣੀ ਹੱਸਮੁਖ ਰਹਿੰਦੇ ਨੇ ਹਮੇਸ਼ਾ ਜਦ ਵੀ
ਨਾ ਨਾ
ਹਾਂ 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 ਜੀ ਹਾਂ।
ਦੇਖੋ। ਹਾਂਜੀ, ਬਾਕੀ ਡੀਲ ਵੀ ਬਹੁਤ ਵਧੀਆ ਕਰਦੇ ਨੇ ਜੀ, ਆਪਾਂ ਨੂੰ ਤਾਂ ਕਦੇ ਨਹੀਂ ਅੱਗੇ ਇੱਦਾਂ ਲੱਗਿਆ ਕੋਈ ਆਪਾਂ ਨੂੰ ਕਦੇ ਉਹ ਨਹੀਂ ਹੋਇਆ ਜੀ, ਸਾਰਾ ਵਧੀਆ ਰੇਟ ਮਿਲਿਆ ਜੀ ਅੱਜ ਤੱਕ, ਕਦੇ ਅਸੀਂ ਟਰਾਈ ਨਹੀਂ ਮਾਰੀ ਕਿਤੇ।
ਠੀਕ ਹੈ ਜੀ। ਨਾ ਨਾ ਸਹੀ ਗੱਲ ਆ। ਚੱਕਰ ਹੋਰ ਹੈ ਜੀ, ਬਾਈ ਨੇ ਆਪ ਹੀ ਬਾਈ ਜ਼ਿਮੀਂਦਾਰ ਆ, ਖੇਤੀਬਾੜੀ ਉਹ ਕਰਦੇ ਆ।
ਹਾਂਜੀ, ਖੁਦ ਵੀ ਜ਼ਿਮੀਂਦਾਰ ਰਹੇ ਨੇ। ਹਾਂਜੀ ਬਾਈ ਹੁਣੀ।
ਠੀਕ ਹੈ ਜੀ। ਹੁਣ ਇਹਨਾਂ ਨੂੰ ਪਤਾ ਵੀ ਜ਼ਿਮੀਂਦਾਰ ਕਿਵੇਂ ਆਉਂਦਾ ਹੈ, ਕਿਵੇਂ ਚੀਜ਼ ਲੈਂਦਾ, ਹੈ ਨਾ ਜੀ। ਹਾਂ
ਹਾਂਜੀ, ਕਦੇ ਵੀ ਇਹਨਾਂ ਨਾਲ ਨਾ ਕਦੇ ਆਪਾਂ ਭਾਅ ਤਾਉ ਨਹੀਂ ਕਰਿਆ ਹੈਗਾ, ਨਾ ਕਦੇ ਰੇਟ ਦੀ ਟਰਾਈ ਮਾਰੀ ਹੈ ਜੀ।
ਠੀਕ ਹੈ ਜੀ।
ਆਪਾਂ ਨੂੰ ਬੈਸਟ ਰੇਟ ਲੱਗਿਆ ਜਦ ਵੀ ਇਹਨਾਂ ਕੋਲ ਆਏ ਆ, ਜਿਵੇਂ ਇਹਨਾਂ ਨੂੰ ਕਹੇ ਉਵੇਂ ਢਲ ਜਾਂਦੇ ਨੇ ਜੀ, ਕਦੇ ਨਹੀਂ ਗਬਰਨਾ ਹੋਇਆ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਚਲੋ, ਤੇ ਬਾਈ ਨੇ ਦੋ ਡੀਲਰਸ਼ਿਪਾਂ ਨੇ, ਇੱਕ ਮਾਛੀਵਾੜਾ ਸਾਹਿਬ ਆ, ਇੱਕ ਰੋਪੜ ਹੈ ਜੀ।
ਹਾਂਜੀ,
ਰੋਪੜ ਡੀਲਰਸ਼ਿਪ ਤੇ ਬਾਈ ਨੇ ਹੁੰਦੇ ਨੇ, ਉੱਧਰ ਇਹਨਾਂ ਦੇ ਭਰਾ ਬਹਿੰਦੇ ਨੇ ਜੀ।
ਠੀਕ ਹੈ, ਜੇ ਕਿਸੇ ਨੇ ਮਾਛੀਵਾੜਾ ਏਰੀਏ 'ਚ ਤਾਂ ਉੱਧਰ ਬਾਈ ਨਾਲ ਕੰਟੈਕਟ ਸਕਦਾ, ਰੋਪੜ ਵਾਲੇ ਸਾਡੇ ਵੀਰ ਇੱਥੇ ਆ ਸਕਦੇ ਆ ਜੀ। ਤੇ ਠੀਕ ਹੈ ਮਿੱਤਰੋ ਜੀ, ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਕਰਿਓ ਲਾਈਕ ਤੇ ਆਪਣੇ YouTube channel Jaggu Mahal ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਿਸੇ ਵੀ ਨੇ ਕੋਈ ਪੁਰਾਣਾ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਮਿਲਦੇ ਹਾਂ ਹੋਰ ਨਵੇਂ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।